ਤੁਹਾਨੂੰ ਅਸੀਂ ਤਕਲੀਫ ਦਿੱਤੀ ਹੈ ਕਿ ਜੋ ਪੰਜਾਬ ਸਰਕਾਰ ਵੱਲੋਂ ਲਗਾਤਾਰ ਬੇਅਦਬੀ ਦੇ ਕੇਸਾਂ ਵਿੱਚ ਡਿਲੇ ਕੀਤਾ ਜਾ ਰਿਹਾ ਹੈ, ਢਿੱਲ ਮੱਠ ਕੀਤੀ ਜਾ ਰਹੀ ਹੈ ਔਰ ਉਸ ਨੂੰ ਦਬਾਇਆ ਜਾ ਰਿਹਾ ਹੈ, ਉਹਦੇ ਸਬੰਧ ਵਿੱਚ ਗੱਲਬਾਤ ਕਰਨ ਵਾਸਤੇ ਤੁਹਾਨੂੰ ਬੁਲਾਇਆ। ਕਿਉਂਕਿ ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਤੇ ਸਭ ਤੋਂ ਵੱਡੀ ਗਰੰਟੀ ਇਹਨਾਂ ਦਿੱਤੀ ਸੀ ਕਿ ਜਿਹੜੇ ਬੇਅਦਬੀ ਦੇ ਕੇਸ ਹੈ, ਉਹ ਅਸੀਂ ਇੱਕ ਮਹੀਨੇ ਦੇ ਵਿੱਚ ਸੋਲਵ ਕਰਾਂਗੇ, ਦੋਸ਼ੀਆਂ ਨੂੰ ਕਟਹਿਰੇ ਵਿੱਚ ਖੜ੍ਹੇ ਕਰਾਂਗੇ, ਸਜ਼ਾਵਾਂ ਦਵਾਵਾਂਗੇ ਔਰ ਸੰਗਤ ਦੇ ਨਾਲ ਅਸੀਂ ਇਨਸਾਫ ਕਰਾਂਗੇ। ਬੜੇ ਦੁੱਖ ਦੀ ਗੱਲ ਹੈ ਕਿ ਤੁਸੀਂ ਇਹ 2-4 ਦਿਨ ਪਹਿਲਾਂ ਵੀ ਇਹ ਗੱਲ ਸਾਰੀ ਸੁਣੀ ਹੈ ਕਿ ਸਾਡੇ ਜਿਹੜੇ ਸਿੱਟ ਦੇ ਮੁਖੀ ਰਹੇ ਆਈਜੀ ਖੱਟੜਾ ਸਾਹਿਬ, ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਲੋਕਾਂ ਦੇ ਸਾਹਮਣੇ ਪੇਸ਼ ਕਰਕੇ ਦੱਸ ਦਿੱਤਾ ਹੈ ਕਿ 2022 ਵਿੱਚ ਜਦੋਂ ਸਰਕਾਰ ਆਈ ਹੈ ਤੇ ਮਨਜ਼ੂਰੀ ਲੈਣ ਵਾਸਤੇ ਇਹ ਕੇਸ ਜਿਹੜਾ ਸੀਗਾ ਮੁੱਖ ਮੰਤਰੀ ਦੇ ਟੇਬਲ ਉੱਤੇ ਗਿਆ। ਕਹਿਣ ਤੋਂ ਭਾਵ ਗ੍ਰਹਿ ਮੰਤਰਾਲੇ ਵਿੱਚ ਗਿਆ ਕਿ ਇਸ ਦੀ ਮਨਜ਼ੂਰੀ ਦਿੱਤੀ ਜਾਵੇ, ਇਸ ਕੇਸ ਨੂੰ ਅੱਗੇ ਚਲਾਇਆ ਜਾਵੇ। 2022 ਤੋਂ ਲੈ ਕੇ ਅੱਜ 2024 ਹੋ ਗਈ ਹੈ, 2 ਸਾਲ ਹੋ ਚੁੱਕੇ ਹੈ, ਅਜੇ ਤੱਕ ਉਹਦੀ ਮਨਜ਼ੂਰੀ ਨਹੀਂ ਦਿੱਤੀ ਗਈ। ਇਹਦਾ ਕਾਰਨ ਕੀ ਹੈ? ਜਿਸ ਕੇਸ ਦੇ ਵਿੱਚ ਇੱਕ ਮਹੀਨੇ ਦਾ ਇਹਨਾਂ ਨੇ ਕਿਹਾ ਸੀ ਕਿ ਇੱਕ ਮਹੀਨੇ ਦੇ ਵਿੱਚ ਹੀ ਅਸੀਂ ਇਹ ਸਾਰਾ ਹੱਲ ਕਰਾਂਗੇ ਔਰ ਲੋਕਾਂ ਨੂੰ ਇਨਸਾਫ ਦਵਾਵਾਂਗੇ, ਕੌਮ ਨੂੰ ਇਨਸਾਫ ਦਵਾਵਾਂਗੇ, ਜਿਹੜੇ ਹਿਰਦੇ ਵਲੂੰਧਰੇ ਹੈ ਉਹਨਾਂ ਦੇ ਉੱਤੇ ਅਸੀਂ ਮਰ੍ਹਮ ਲਾਵਾਂਗੇ ਤੇ ਇਨਸਾਫ ਦੇ ਕੇ ਅਸੀਂ ਆਪਣੀ ਡਿਊਟੀ ਪੂਰੀ ਕਰਾਂਗੇ। ਸਰਕਾਰ ਇਸੇ ਗੱਲ ਦੇ ਉੱਤੇ ਬਣੀ ਸੀ। ਲੋਕਾਂ ਦਾ ਵਿਸ਼ਵਾਸ ਜਿਹੜਾ ਸੀ ਇਹਨਾਂ ਨੇ ਦਿੱਤਾ ਜਦੋਂ, ਤੇ ਅੱਜ ਵਿਸ਼ਵਾਸ ਇਹਨਾਂ ਨੇ ਠੁਕਰਾ ਕੇ ਰੱਖ ਦਿੱਤਾ। ਦੂਜੀ ਗੱਲ ਕਿ ਜਿਹੜਾ ਬਾਜਾਖਾਨਾ ਦੇ ਵਿੱਚ ਤਿੰਨ ਕੇਸ ਜਿਹੜੇ ਦਰਜ ਹੋਏ, ਬਰਗਾੜੀ ਵਿੱਚ ਜਿਹੜੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਜੀ ਪਹਿਲਾਂ ਚੋਰੀ ਕੀਤਾ ਗਿਆ, ਫਿਰ ਉਸ ਦੇ ਪੋਸਟਰ ਲਗਾਏ ਗਏ, ਫਿਰ ਉਸ ਦੇ ਅੰਕ ਜਿਹੜੇ ਸੀ, ਪੰਨੇ ਜਿਹੜੇ ਸੀ, ਉਹ ਪੈਰਾਂ ਵਿੱਚ ਰੋਲੇ ਗਏ। ਉਹ ਸਾਰੇ ਕੇਸ 61 ਨੰਬਰ, 128 ਨੰਬਰ, 117 ਨੰਬਰ, ਉਹ FIR ਜਿਹੜੀਆਂ ਦਰਜ ਹੋਈਆਂ ਨੇ, ਉਸ FIR ਨੂੰ ਇਹਨਾਂ ਨੇ ਚੈਲੰਜ ਕਰਕੇ ਰੁਕਵਾ ਦਿੱਤਾ ਹਾਈ ਕੋਰਟ ਦੇ ਵਿੱਚ। ਹੁਣ ਪੰਜਾਬ ਸਰਕਾਰ ਕੀ ਕਰਦੀ ਹੈ? ਪੰਜਾਬ ਸਰਕਾਰ ਨੂੰ ਇਸ ਗੱਲ ਦੀ ਸੀਰੀਅਸਲੀ ਲੈਣਾ ਚਾਹੀਦਾ ਸੀ ਕਿ ਸੁਪਰੀਮ ਕੋਰਟ ਤੱਕ ਇਸ ਦੀ ਕੇਸ ਦੀ ਪੈਰਵਾਈ ਕਰਨੀ ਚਾਹੀਦੀ ਸੀ, ਪਰ ਕਿੱਥੇ ਗਏ? ਦਬਾ ਦਿੱਤਾ ਗਿਆ, ਉੱਥੇ ਹੀ ਬੰਦ ਕਰ ਦਿੱਤਾ ਗਿਆ। ਉਹ ਪੰਜਾਬ ਸਰਕਾਰ ਜਿਹਨੇ ਲੋਕਾਂ ਨਾਲ ਝੂਠ ਬੋਲ ਕੇ, ਲੋਕਾਂ ਨਾਲ ਵਾਅਦੇ ਕਰਕੇ ਇਹ ਸਰਕਾਰ ਬਣਾਈ ਸੀ, ਇਸ ਗੱਲ ਦੇ ਉੱਤੇ ਹੀ ਸਭ ਤੋਂ ਜ਼ਿਆਦਾ ਜ਼ੋਰ ਇਸੇ ਗੱਲ ਤੇ ਦਿੱਤਾ ਸੀ ਵੀ ਅਸੀਂ ਦੋਸ਼ੀ ਫੜਾਂਗੇ। ਤੀਸਰੀ ਗੱਲ ਜਿਹੜੀ ਆਈ ਹੈ ਕਿ ਉਹਨਾਂ ਨੇ ਜਿਹੜਾ ਇਹਨਾਂ ਦਾ ਚਸ਼ਮਦੀਦ ਗਵਾਹ ਸੀਗਾ, ਮੁੱਖ ਜਿਹੜਾ ਗਵਾਹ ਪ੍ਰਦੀਪ ਕਲੇਰ, ਉਹਨੂੰ ਜਦੋਂ ਹੁਣ ਪੁੱਛਿਆ ਗਿਆ, ਉਹਨੇ 164 ਦੇ ਬਿਆਨਾਂ 'ਚ ਦਰਜ ਕੀਤਾ ਉਹਦੇ ਵਿੱਚ ਉਹਨੇ ਨਾਂ ਲਿਆ, ਉਹਨੇ ਕਿਹਾ ਕਿ ਬਾਬਾ ਜੀ ਵੀ ਸੀ ਤੇ ਹਰਪ੍ਰੀਤ ਹਨੀ ਜਿਹੜੀ, ਹਨੀਪ੍ਰੀਤ ਜਿਹੜੀ ਉਹਦੀ ਬੇਟੀ ਬਣੀ ਹੋਈ ਹੈ, ਉਹ ਸੀ ਤੇ 6-7 ਜਾਣੇ ਹੋਰ ਸੀ। ਉਹਨਾਂ ਦਾ ਨਾਂ ਲੈ ਕੇ ਉਹਨੇ ਕਿਹਾ ਕਿ ਜਿਸ ਵੇਲੇ ਇਹ ਸਾਰਾ ਐਪੀਸੋਡ ਹੋਣਾ ਸੀ, ਉਸ ਵੇਲੇ ਹਨੀਪ੍ਰੀਤ ਨੇ 6-7 ਜਾਣੇ ਦੇ ਨਾਂ ਜਿਹੜੇ ਲਏ ਹੈ, ਉਹਨਾਂ ਦੇ ਵਿੱਚ ਕਿਹਾ ਸੀ ਕਿ ਅਸੀਂ ਜੇ ਸਾਡੇ ਬਾਬੇ ਦੇ ਲੌਕਟ ਜਿਹੜੇ ਉਹਨਾਂ ਦੀ ਫੋਟੋ ਵਾਲੇ ਪੈਰਾਂ 'ਚ ਰੋਲੇ ਹੈ, ਤੇ ਇਹ ਪੈਰਾਂ 'ਚ ਰੋਲਿਆਂ ਦਾ ਬਦਲਾ ਇਹ ਲਓ ਕਿ ਉਹਨਾਂ ਦੇ ਗੁਰੂ ਦਾ ਅਪਮਾਨ ਜਿਹੜਾ ਹੈ, ਤੁਸੀਂ ਵੀ ਪੈਰਾਂ ਵਿੱਚ ਉਹਨਾਂ ਦਾ, ਗੁਰੂ ਸਾਹਿਬ ਨੂੰ ਪੈਰਾਂ 'ਚ ਰੋਲ ਕੇ ਕਰੋ। ਸੋ ਹੁਣ ਇਹ ਦੱਸੋ ਕਿ ਸਿੱਧੀ ਜਿਹੜੀ ਹੈ ਉਹ ਸੂਈ ਜਾਂਦੀ ਹੈ ਬਾਬੇ ਰਾਮ ਰਹੀਮ ਵਾਲੇ ਪਾਸੇ, ਹਨੀਪ੍ਰੀਤ ਵਾਲੇ ਪਾਸੇ। ਅੱਜ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਹੈ? ਇਹਨਾਂ ਕੰਨ ਬੋਲੇ ਹੈ? ਕੀ ਇਹਨਾਂ ਦੀਆਂ ਅੱਖਾਂ 'ਚ ਬੰਦ ਹੈ? ਅੱਜ ਇਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਸਾਡੇ ਅੱਜ ਪੰਜਾਬ ਦੇ ਲੋਕਾਂ ਨੇ ਜੋ ਸਾਡੇ ਨਾਲ ਅਸੀਂ ਵਾਅਦੇ ਕੀਤੇ ਸੀ, ਅੱਜ ਅਸੀਂ ਉਹਦੇ ਤੋਂ ਸਾਰੇ ਮੁੱਖ ਮੋੜ ਕੇ ਬੈਠੇ ਹਾਂ। ਔਰ ਉਹ ਜਿਹੜੇ 164 ਦੇ ਬਿਆਨਾਂ ਵਿੱਚ ਸਾਫ਼ ਉਹਨੇ ਦੱਸਿਆ ਵੀ ਹਨੀਪ੍ਰੀਤ ਵੀ ਦੋਸ਼ੀ ਹੈ, ਜਿਹਨੇ ਕਿਹਾ ਕਿ ਗੁਰੂ ਨੂੰ ਜਿੱਦਾਂ ਸਾਡੇ ਨੂੰ ਰੋਲਿਆ, ਇੱਦਾਂ ਗੁਰੂ ਨੂੰ ਇਹਨੂੰ ਰੋਲਿਆ ਜਾਵੇ। ਹੁਣ ਇਹ ਤੋਂ ਅੱਗੇ ਸਬੂਤ ਕੀ ਚਾਹੀਦਾ? ਜਿਹੜੇ 164 ਦੇ ਬਿਆਨ ਨੂੰ ਦਿੱਤੇ ਪ੍ਰਦੀਪ ਕਲੇਰ ਨੇ, ਇਹ ਤੋਂ ਅੱਗੇ ਸਬੂਤ ਹੋਰ ਕੀ ਚਾਹੀਦਾ ਕਿ ਬਾਬਾ ਉੱਥੇ ਹਾਜ਼ਰ ਸੀ। ਬਾਬੇ ਨੇ ਫਿਰ ਕਿਹਾ, ਜਿਹੜਾ ਇਹਨਾਂ ਦਾ ਰਾਮ ਰਹੀਮ ਹੈ, ਉਹਨੇ ਕਿਹਾ ਕਿ ਜੋ ਹਨੀਪ੍ਰੀਤ ਕਹਿ ਰਹੀ ਹੈ, ਇਸੇ ਤਰ੍ਹਾਂ ਕਰੋ। ਹੁਣ ਹਨੀਪ੍ਰੀਤ ਵੀ ਉਹਦੇ 'ਚ ਇਨਵੋਲਵ ਹੋਵੇ, 6-7 ਹੋਰ ਇਹਦੇ ਪ੍ਰੇਮੀ ਹੋਣ ਉਹਦੇ ਵਿੱਚ ਇਨਵੋਲਵ, ਬਾਬਾ ਆਪ ਇਨਵੋਲਵ ਹੋਵੇ। ਹੁਣ ਪੰਜਾਬ ਸਰਕਾਰ ਕਿਉਂ ਸੁੱਤੀ ਪਈ ਹੈ? ਹੁਣ ਪੰਜਾਬ ਸਰਕਾਰ ਇਹਨਾਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਕਿਉਂ ਨਹੀਂ ਫੜਦੀ? ਇਹ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਹੈ? ਕਿੰਨੀ ਕੁ ਚਿਰ ਤੱਕ ਲੋਕਾਂ ਨੂੰ ਧੋਖਾ ਦਿੱਤਾ ਜਾਏਗਾ? ਪੰਜਾਬ ਸਰਕਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸੀ, ਜੇ ਉਹਨਾਂ ਨੇ ਡਿਲੇ ਕੀਤਾ ਸੀ ਤੇ ਉਹਨਾਂ ਦਾ ਕੀ ਹਸ਼ਰ ਹੋਇਆ? ਅੱਜ ਕਿੰਨੀਆਂ ਸਜ਼ਾਵਾਂ ਭੁਗਤ ਚੁੱਕੇ ਹੈ, ਕਿੱਥੇ ਤੱਕ ਪਹੁੰਚੇ ਹੈ? ਸੋ ਮੈਂ ਸਮਝਦੀ ਹਾਂ ਕਿ ਪੰਜਾਬ ਸਰਕਾਰ ਨੂੰ ਅੱਜ ਇਸ ਗੱਲ ਦਾ ਜਵਾਬ ਵੀ ਦੇਣਾ ਪਏਗਾ ਔਰ ਕਟਹਿਰੇ ਵਿੱਚ ਖੜੀ ਹੋਏਗੀ। ਲੋਕ ਇਹਨਾਂ ਨੂੰ ਬਖਸ਼ਣਗੇ ਨਹੀਂ, ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਤੁਰੇ। ਦੂਜੇ ਪਾਸੇ ਅਸੀਂ ਇੱਕ ਹੋਰ ਮੈਂ ਬੜੇ ਅਫਸੋਸ ਨਾਲ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੰਦੀ ਸਿੱਖਾਂ ਦੇ ਸਬੰਧ ਵਿੱਚ, ਉਹਨਾਂ ਦੀ ਰਿਹਾਈ ਦੇ ਸਬੰਧ ਵਿੱਚ ਸਾਰੇ ਧਰਮ ਪ੍ਰਚਾਰਕ ਲਾ ਕੇ ਸਾਡੀ ਇੱਕ ਲਹਿਰ ਚੱਲਦੀ ਸੀ, ਘਰ ਘਰ ਅੰਦਰ ਧਰਮਸਾਲ। ਉਸ ਘਰ ਘਰ ਅੰਦਰ ਧਰਮਸਾਲ ਨੂੰ ਬੰਦ ਕਰਕੇ ਹਰ ਪ੍ਰਚਾਰਕ ਨੂੰ ਪਿੰਡ ਪਿੰਡ ਭੇਜ ਕੇ, ਸ਼ਹਿਰ ਸ਼ਹਿਰ ਭੇਜ ਕੇ, ਹਰ ਮਹੱਲੇ 'ਚ ਭੇਜ ਕੇ ਤੇ ਫਾਰਮ ਭਰਾਏ ਗਏ। ਉਹ 26 ਲੱਖ ਫਾਰਮ ਭਰਿਆ ਸੀ, 26 ਲੱਖ। ਉਹ 26 ਲੱਖ ਫਾਰਮ ਕਿਸ ਵਾਸਤੇ ਭਰਿਆ ਸੀ? ਵੀ ਅਸੀਂ ਜਾ ਕੇ ਰਾਸ਼ਟਰਪਤੀ ਕੋਲ ਪਹੁੰਚਾਵਾਂਗੇ। ਗਵਰਨਰ ਕੋਲ ਲੈ ਕੇ ਗਏ, ਉੱਥੇ ਨਹੀਂ ਦਿੱਤੇ, ਫਿਰ ਅੱਗੇ ਰਾਸ਼ਟਰਪਤੀ ਕੋਲ ਜਾਵਾਂਗੇ। ਪਰ ਜਦੋਂ ਜਾਣਾ ਸੀ, ਐਨ ਇੱਕ ਦਿਨ ਪਹਿਲਾਂ, 24 ਘੰਟੇ ਪਹਿਲਾਂ ਐਲਾਨ ਕਰਕੇ ਬੰਦ ਕਰ ਦਿੱਤਾ। ਉਹਦਾ ਕਾਰਨ ਕੀ ਸੀ? ਇਹਦਾ ਮਤਲਬ ਕਿ ਜੇ ਇਹ ਸਰਕਾਰ ਜਿਹੜੀ ਹੈ, ਅੱਜ ਵੋਟਾਂ ਆ ਰਹੀਆਂ ਹਰਿਆਣੇ ਦੇ ਵਿੱਚ, ਪੰਜਾਬ ਸਰਕਾਰ ਭਗਵੰਤ ਮਾਨ ਦੀ ਡਿਊਟੀ ਲੱਗੀ ਹੈ ਕਿ ਹਰਿਆਣੇ ਦੇ ਵਿੱਚ ਚੋਣਾਂ ਦਾ ਇਹ ਇੰਚਾਰਜ ਹੋਏਗਾ। ਹੁਣ ਅੱਜ ਹਰਿਆਣੇ ਦੀਆਂ ਵੋਟਾਂ ਨੂੰ ਵੇਖ ਕੇ ਤੇ ਜਿਹੜੀ ਚੋਣ ਆ ਰਹੀ ਹੈ ਬਾਈ ਇਲੈਕਸ਼ਨ, ਉਹਦੇ ਵਿੱਚ ਇਹਨਾਂ ਪ੍ਰੇਮੀਆਂ ਦੇ, ਜਿਹੜੇ ਰਾਮ ਰਹੀਮ ਦੇ ਪ੍ਰੇਮੀ ਹੈ, ਉਹ ਹਜ਼ਾਰਾਂ ਦੀ ਗਿਣਤੀ 'ਚ ਹੈ ਬਰਨਾਲੇ ਵਿੱਚ ਵੀ ਤੇ ਗਿੱਦੜਬਾਹੇ ਦੇ ਵਿੱਚ ਵੀ। ਹੁਣ ਉਹਨਾਂ ਚੋਣਾਂ ਨੂੰ ਦੇਖ ਕੇ ਇਹਨਾਂ ਨੇ ਇਹ ਕਾਰਵਾਈ ਨਹੀਂ ਕਰਨੀ।
ਜਦ ਤੱਕ ਇਹਨਾਂ ਦੇ ਇਹ ਚੋਣਾਂ ਦੇ ਬਦਲੇ ਵਿੱਚ ਸਾਡੇ ਗੁਰੂ ਸਾਹਿਬ ਜੀ ਦਾ ਅਪਮਾਨ ਕਰਾ ਸਕਦੇ ਹੈ, ਇਹਨਾਂ ਨੂੰ ਕੋਈ ਚਿੰਤਾ ਨਹੀਂ ਕਿ ਅੱਜ ਗੁਰੂ ਸਾਹਿਬ ਜੀ ਦਾ ਐਡਾ ਵੱਡਾ ਅਪਮਾਨ ਹੋਇਆ, ਜਿਹਦੇ ਨਾਲ ਸਾਰੀ ਦੁਨੀਆ ਹਿੱਲ ਕੇ ਰਹਿ ਗਈ, ਸਾਰਿਆਂ ਦੁਨੀਆ ਦੇ ਲੂੰ ਕੰਡੇ ਜਿਹੜੇ ਸੀ ਉਹ ਹੋ ਗਏ, ਫੁੱਲ ਗਏ, ਤੇ ਜਿਹਨਾਂ ਨੂੰ ਬਰਦਾਸ਼ਤ ਨਹੀਂ ਸੀ ਹੋ ਰਿਹਾ। ਅੱਜ ਅਸੀਂ ਸਿੱਖ ਕੌਮ ਜਿਹੜੀ ਹੈ ਉਹ ਸਾਰੀ ਖਿੰਡਰੀ ਪੁੰਡਰੀ ਗਈ ਹੈ, ਸਾਰਿਆਂ ਦੇ ਮਨਾਂ ਨੂੰ ਵੱਡੀ ਚੋਟ ਲੱਗੀ ਹੋਈ ਹੈ। ਈਵਨ ਕੋਈ ਵੀ ਧਰਮੀ ਮਨੁੱਖ ਹੈ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ, ਹਰ ਇੱਕ ਦੇ ਅੰਦਰ ਪੀੜਾ ਹੈ ਕਿ ਕਿਸੇ ਵੀ ਧਰਮ ਵਿੱਚ ਇਹ ਨਹੀਂ ਹੋਣਾ ਚਾਹੀਦਾ। ਜੇ ਉਹਨਾਂ ਨੂੰ ਅੱਜ ਵੋਟਾਂ ਜ਼ਿਆਦਾ ਪਿਆਰੀਆਂ, ਲੇਕਿਨ ਜਿਹੜਾ ਇਨਸਾਫ ਦੇਣਾ ਉਹ ਪਿਆਰਾ ਨਹੀਂ, ਗੁਰੂ ਦੇ ਬੇਅਦਬੀ ਦਾ ਬਦਲਾ ਲੈਣਾ ਪਿਆਰਾ ਲੋੜ ਨਹੀਂ ਉਹਨਾਂ ਨੂੰ, ਉਹ ਨਹੀਂ ਸਮਝਦੇ ਕਿ ਅਸੀਂ ਵਾਅਦੇ ਕੀਤੇ ਸੀ। ਸੋ ਮੈਂ ਅੱਜ ਸਿਰਫ ਇਹਨਾਂ ਦੇ ਸੰਬੰਧ ਵਿੱਚ ਗੱਲ ਕਰਨਾ ਚਾਹੁੰਦੀ ਹਾਂ, ਬਾਕੀ ਵਡਾਲਾ ਸਾਹਿਬ ਸਾਰੀਆਂ ਗੱਲਾਂ ਕਰਨਗੇ। ਮੈਂ ਤੇ ਇੱਕ ਗੱਲ ਕਹਾਂਗੀ ਪੰਜਾਬ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ, ਕਿ ਮਾਨ ਸਾਹਿਬ, ਤੁਸੀਂ ਮਹਿੰਦਰਪਾਲ ਬਿੱਟੂ ਦੇ ਵਾਸਤੇ ਅੱਜ ਆਈਜੀ ਖਟੜਾ ਸਾਹਿਬ ਨੂੰ ਬਿਨਾਂ ਵਜ੍ਹਾ ਉਹਨੂੰ ਤੰਗ ਕਰਨ ਵਾਸਤੇ ਬੁਲਾ ਰਹੇ ਹੋ। ਤੁਹਾਨੂੰ ਸਭ ਸਬੂਤਾਂ ਦਾ ਪਤਾ, ਤੁਹਾਨੂੰ ਤੇ ਸਬੂਤ ਵੀ ਪ੍ਰਦੀਪ ਕਲੇਰ ਦੇ, ਤੁਹਾਡੇ ਉਹਦੇ ਰਾਮ ਰਹੀਮ ਦੇ ਪ੍ਰੇਮੀ ਦੇ ਮਿਲ ਗਏ ਹੈ ਕਿ ਉਸ ਵੇਲੇ ਬਾਬਾ ਵੀ ਦੋਸ਼ੀ ਸੀ, ਉਸ ਵੇਲੇ ਹਰੀਪ੍ਰੀਤ ਵੀ ਦੋਸ਼ੀ ਸੀ, ਉਹਦੇ ਪ੍ਰੇਮੀ ਵੀ ਦੋਸ਼ੀ ਸੀ। ਤੇ ਅੱਜ ਉਹ ਜਿਹੜੀਆਂ FIRਆਂ ਪਈਆਂ ਹੋਈਆਂ ਨੇ, ਜੇ ਤੁਸੀਂ 3 ਮਹੀਨੇ ਦੇ ਵਿੱਚ ਵਿੱਚ ਸੁਪਰੀਮ ਕੋਰਟ ਪਹੁੰਚਣਾ ਸੀ, ਉਹ ਕਿਉਂ ਨਹੀਂ ਪਹੁੰਚੇ? ਕਿਉਂ ਤੁਸੀਂ ਇਹਨੂੰ ਦਬਾਈ ਰੱਖਿਆ? ਕਿਉਂ ਇਸ ਕੇਸਾਂ ਨੂੰ ਤੁਸੀਂ ਨਹੀਂ ਲੈ ਰਹੇ? ਸੋ ਜਦ ਤੱਕ ਇਹ ਸਰਕਾਰ ਇਹ ਲੋਕਾਂ ਨੂੰ ਇਨਸਾਫ ਨਹੀਂ ਦਿੰਦੀ, ਮੈਂ ਸਮਝਦੀ ਹਾਂ ਕਿ ਸਰਕਾਰ ਮੁੜ ਕੇ ਇਹ ਲੋਕ ਜਿਹੜੇ ਮੁੜ ਕੇ ਲੋਕਾਂ ਦੇ ਦਰਵਾਜ਼ੇ 'ਚ ਨਹੀਂ ਜਾ ਸਕਣਗੇ। ਸੋ ਮੇਰੀ ਇਹ ਬੇਨਤੀ ਹੈ ਤੇ ਇਹ ਤਾੜਨਾ ਵੀ ਹੈ ਸਰਕਾਰ ਨੂੰ ਕਿ ਜੇ ਤੁਸੀਂ ਲੋਕਾਂ ਨਾਲ ਧੋਖਾ ਕਰੋਗੇ ਤਾਂ ਲੋਕ ਤੁਹਾਡੇ ਕੋਲ ਕਦੀ ਮੁੜ ਕੇ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਨਗੇ। ਵੋਟਾਂ ਇੱਕ ਪਾਸੇ ਛੱਡੋ, ਲੇਕਿਨ ਗੁਰੂ ਸਾਹਿਬ ਜੀ ਦਾ ਜੋ ਇੰਨਾ ਅਪਮਾਨ ਹੋਇਆ ਸੀ, ਬੇਅਦਬੀ ਹੋਈ ਸੀ, ਜੇ ਤੁਸੀਂ ਉਹਦਾ ਇਨਸਾਫ ਨਹੀਂ ਦਿਓਗੇ ਤੇ ਤੁਸੀਂ ਲੋਕਾਂ ਦਾ ਇਨਸਾਫ ਕੀ ਕਰੋਗੇ?
ਗੱਲ ਕਰਤੀ ਉਹਦੀ, ਜਿਹੜੀ ਆਪਣੀ ਬੰਦੀ ਸਿੰਘਾਂ ਦੀ ਗੱਲ ਕਰਤੀ, ਜਾਂ ਜਿਹੜੀ ਇਹਨਾਂ ਨੇ ਲਹਿਰ ਚਲਾਈ ਸੀਗੀ ਘਰ ਘਰ ਧਰਮਸਾਲ, ਉਹਦੇ ਬਾਰੇ ਵੀ ਦੱਸਤਾ। ਜਦੋਂ ਇਹ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ ਬੀਬੀ ਜੀ, ਚਲੋ ਬੜਾ ਸੁਧਾਰ ਲਿਆਂਦਾ ਜਦੋਂ ਇਹਨਾਂ ਕੋਲ ਸੇਵਾ ਸੀ, ਤੇ ਆਪਣੇ ਬੜਾ ਕੁਝ ਅੱਜ ਵੀ ਹੋਣ ਵਾਲਾ ਆ। ਚਲੋ ਅੱਜ ਵੀ ਸੁਧਾਰ ਹੋ ਰਹੇ ਆ, ਐਸੀ ਗੱਲ ਨਹੀਂ, ਲੇਕਿਨ ਸੰਗਤ ਦਾ ਭਰੋਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜਾ ਬਹੁਤ ਘਟ ਗਿਆ, ਟੁੱਟ ਗਿਆ ਕਰਕੇ ਬੜੇ ਲੰਬੇ ਸਮੇਂ ਤੋਂ ਤੇ ਇਦਾਂ ਦੇ ਫੈਸਲੇ ਹੋਏ, ਜਿਨ੍ਹਾਂ ਕਰਕੇ ਭਰੋਸਾ ਕਰਨਾ ਸੰਗਤ ਨੇ ਛੱਡਤਾ। ਚਾਹੇ ਉਹ 92 ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਓ, ਉਹ ਵੀ ਦੇਖੋ ਕਿੱਡੀ ਮਤਲਬ ਬੇਤੁਕਾ ਜਿਹੜਾ ਸੀਗਾ ਫੈਸਲਾ ਕਿ 10-10 ਰੁਪਈਏ, 5-5 ਰੁਪਈਏ, 50-50 ਰੁਪਈਏ, ਕੋਈ 100 ਰੁਪਏ ਟੇਕਦਾ ਤੇ ਉੱਥੇ 91 92 ਲੱਖ ਦੇ ਇਸ਼ਤਿਹਾਰ ਤੁਸੀਂ ਲਾ ਕੇ ਤੇ ਉਹਦੀ ਬਾਬੇ ਦੀ ਪੁਸ਼ਤ ਪਨਾਹੀ ਕਰਦੇ ਹੋ, ਤੇ ਫਿਰ ਦੱਸੋ ਸਾਡੇ ਨਾਲ ਗੁੱਸਾ ਨਾ ਕਰਨ, ਜਿਸ ਕਰਕੇ ਅਕਾਲੀ ਦਲ ਦੇ ਹਾਲਾਤ ਹੋਏ। ਇਹ ਸਾਰੇ ਗਲਤ ਫੈਸਲੇ ਸੀਗੇ ਜਿਹੜੇ ਨਹੀਂ ਸੀ ਸਮੇਂ ਦੇ ਹਾਕਮਾਂ ਨੂੰ ਲੈਣੇ ਚਾਹੀਦੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੀਗੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਦੇ ਜਿਹੜੇ ਪ੍ਰਧਾਨ ਸੀ ਜਾਂ ਉਸ ਸਮੇਂ ਦੀ ਜਿਹੜੀ ਜਿਹਨਾਂ ਕੋਲ ਜ਼ਿੰਮੇਵਾਰੀ ਸੀਗੀ।
ਹੁਣ ਜਿਹੜੇ ਬਾਕੀ ਕਿਸਾਨੀ ਦੇ ਨਾਲ ਮਸਲੇ ਜਿਹੜੇ ਬੜੇ ਇਸ ਵੇਲੇ ਗੰਭੀਰ ਰੂਪ ਧਾਰਨ ਕਰ ਰਹੇ ਆ, ਕੱਲ੍ਹ ਪਰਸੋਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਜੀ ਨੇ ਵੇਰਕੇ ਦੀ ਗੱਲ ਆਖੀ ਆ। ਦੇਖੋ, ਇੱਕ ਡੇਅਰੀ ਦਾ ਧੰਦਾ ਇੱਕ ਸਹਾਇਕ ਧੰਦਾ ਆ ਕਿਸਾਨਾਂ ਦਾ, ਕਿਸਾਨਾਂ ਨੂੰ ਆਮਦਨ ਹੁੰਦੀ ਆ ਤੇ ਪੰਜਾਬੀ ਇਸ ਗੱਲੋਂ ਬਹੁਤ ਆਪਣੇ ਸਾਰੀ ਦੁਨੀਆ 'ਚ ਮੰਨੇ ਜਾਂਦੇ ਆ ਕਿ ਆਪਣੇ ਜਿਹੜੇ ਵੀ ਖੇਤੀ ਦੇ ਨਾਲ ਹੋਰ ਸਹਾਇਕ ਧੰਦੇ ਆ ਸਾਰੇ, ਉਹ ਪੰਜਾਬੀ ਬਹੁਤ ਵਧੀਆ ਤਰੀਕੇ ਨਾਲ ਮਿਹਨਤ ਦੇ ਨਾਲ ਉਹ ਆਪਣੀ ਕਿਰਤ ਕਰਦੇ ਆ। ਅੱਜ ਵੇਰਕੇ ਨੂੰ ਪੰਜਾਬ ਸਰਕਾਰ ਖਤਮ ਕਰਨਾ ਚਾਹੁੰਦੀ ਆ, ਵੇਰਕੇ ਨੂੰ ਡੋਬਣਾ ਚਾਹੁੰਦੀ ਆ। ਜਿਹੜੇ ਮਿਲਕ ਪਲਾਂਟ ਵੇਰਕੇ ਦੇ, ਚਾਹੇ ਮੋਹਾਲੀ ਦਾ ਹੋਵੇ, ਲੁਧਿਆਣੇ ਦਾ ਹੋਵੇ, ਜਲੰਧਰ ਦਾ ਹੋਵੇ ਜਾਂ ਜਿਹੜੇ ਹੋਰ ਆ ਮਿਲਕ ਪਲਾਂਟ ਪੰਜਾਬ ਦੇ, ਜਿਹੜੇ ਕੁਝ ਸਮੇਂ ਪਹਿਲਾਂ ਉਹ ਸੀਗੇ ਮੁਨਾਫੇ 'ਚ, ਅੱਜ ਘਾਟੇ ਜਾ ਰਹੇ ਆ। ਅੱਜ ਅਮੁਲ ਥਾਂ ਥਾਂ ਤੇ ਆਪਣੇ ਮਿਲਕ ਪਲਾਂਟ ਲਾ ਰਹੀ ਹੈ। ਸਾਨੂੰ ਕੋਈ ਅਮੁਲ ਨਾਲ ਸਾਡਾ ਕੋਈ ਵਿਰੋਧ ਨਹੀਂ। ਅਮੁਲ ਵੀ ਬੜੀ ਵੱਡੀ ਕੰਪਨੀ ਆ ਦੇਸ਼ ਦੀ ਤੇ ਉਹਦਾ ਵੀ ਬੜਾ ਵੱਡਾ ਰੋਲ ਆ, ਦੁਨੀਆ ਦੀ ਇੱਕ ਬਹੁਤ ਵੱਡੀ ਕੋਆਪਰੇਟਿਵ ਮੂਵਮੈਂਟ ਆ। ਪਰ ਜੇ ਤੁਸੀਂ ਵੇਰਕੇ ਨੂੰ ਖਤਮ ਕਰੋਗੇ, ਪਿੰਡਾਂ ਜਿਹੜੀਆਂ ਡੇਅਰੀਆਂ ਚੱਲਦੀਆਂ, ਪਿੰਡਾਂ ਦਾ ਵਿਸ਼ਵਾਸ, ਸਾਡਾ ਆਪਣਾ ਬ੍ਰਾਂਡ ਆ, ਸਾਰੇ ਪੰਜਾਬੀ ਵੇਰਕੇ ਨਾਲ ਜੁੜੇ ਆ, ਤੇ ਦੱਸੋ ਫਿਰ ਤੁਸੀਂ ਪੰਜਾਬ ਦਾ ਕੀ ਸਵਾਰੋਗੇ? ਪੰਜਾਬ ਦੇ ਜਿਹੜੇ ਤੁਸੀਂ ਜਿਹੜੇ ਅਦਾਰੇ ਪੰਜਾਬ ਦੇ ਅੱਜ ਆਪਣੇ ਲੋਕਾਂ ਨਾਲ ਜੁੜੇ ਆ, ਕੋਆਪਰੇਟਿਵ ਮੂਵਮੈਂਟ ਦਾ ਵੱਡਾ ਹਿੱਸਾ ਆ, ਚਾਹੇ ਮਿਲਕ ਫੈਡ ਆ, ਮਾਰਕ ਫੈਡ ਆ ਜਾਂ ਹੋਰ ਇੱਦਾਂ ਦੇ ਅਦਾਰੇ ਆ, ਇਹ ਤਾਂ ਆਪਣੇ ਮੁਨਾਫੇ ਵਾਲੇ ਕੋਆਪਰੇਟਿਵ ਅਦਾਰੇ ਨੇ ਤੇ ਤੁਸੀਂ ਉਹਨਾਂ ਨੂੰ ਵੀ ਡੋਬਣ ਜਾ ਰਹੇ ਹੋ ਤੇ ਤੁਸੀਂ ਅਮੁਲ ਨੂੰ ਤਰਜੀਹ ਦੇ ਰਹੇ ਹੋ ਤੇ ਅਮੁਲ ਲੱਖਾਂ ਲੀਟਰ ਦੁੱਧ ਇਕੱਠਾ ਕਰ ਰਹੀ ਹੈ ਤੇ ਵੇਰਕੇ ਦਾ ਜਿਹੜਾ ਕੋਟਾ ਆ ਦਿਨੋਂ ਦਿਨ ਘਟ ਰਿਹਾ। ਇਹ ਸਾਰੀ ਜ਼ਿੰਮੇਵਾਰੀ ਅਗਰ ਆਉਂਦੀ ਆ, ਪੰਜਾਬ ਸਰਕਾਰ ਦੀ ਗਲਤ ਪਾਲਿਸੀ ਤੇ ਗਲਤ ਨੀਤੀਆਂ ਕਰਕੇ ਆਉਂਦੀ ਆ। ਤੇ ਕਿਸਾਨਾਂ ਨੂੰ ਤੁਸੀਂ ਮਾਰੋ ਨਾ, ਕਿਸਾਨ ਤਾਂ ਅੱਗੇ ਹੀ ਬੜੇ ਸੰਘਰਸ਼ ਚੋਂ ਨਿਕਲ ਰਹੇ ਆ, ਬੜਾ ਔਖਾ ਸਮਾਂ ਤੇ ਬਹੁਤ ਕਰਜ਼ੇ ਦੀ ਮਾਰ ਹੇਠ ਆ। ਮੂੰਗੀ ਦੀ ਗੱਲ ਕਰ ਲਓ, ਮੂੰਗੀ ਦੀ ਇਹਨਾਂ ਨੇ ਕਿਹਾ ਸੀ ਪੰਜਾਬ ਗਵਰਨਮੈਂਟ ਨੇ, ਅਸੀਂ ਉਹਦੇ ਮੂੰਗੀ ਦੇ ਬੀਆਂ ਤੇ ਸਬਸਿਡੀ ਦੇਵਾਂਗੇ, ਦਿੱਤੀ ਨਹੀਂ। ਮੂੰਗੀ ਨੂੰ MSP ਤੇ ਚੱਕਾਂਗੇ, ਚੱਕਿਆ ਨਹੀਂ। ਅੱਜ ਮੂੰਗੀ ਦਾ ਰੇਟ ਚਲੋ ਠੀਕ ਆ, ਆਪਣੇ ਕਿਸਾਨਾਂ ਨੂੰ 8000 ਮਿਲ ਗਿਆ ਜਾਂ 8000 ਦੇ ਆਸ-ਪਾਸ ਮਿਲ ਗਿਆ, ਰੇਟ ਤਾਂ ਵੱਧ ਗਿਆ, ਕਿਸੇ ਨੂੰ 7000 ਵੀ ਮਿਲਿਆ, ਪਰ ਮੂੰਗੀ ਦਾ ਜਿਹੜਾ ਝਾੜ ਐਤਕੀ ਘਟ ਗਿਆ 4-5 ਕੁਇੰਟਲ। ਗਰਮੀ ਗੁਰਮੀ ਪਈ ਆ, ਪਰ ਇਹ ਕਹਿੰਦੇ ਸੀ ਅਸੀਂ ਮੂੰਗੀ MSP ਤੇ ਚੱਕਾਂਗੇ, ਨਹੀਂ ਚੱਕੀ ਮੂੰਗੀ MSP ਤੇ। ਦੱਸੋ, ਇਹ ਜਵਾਬ ਦੇਣ ਹੁਣ ਆਪਣੇ। ਐਤਕੀ ਮੂੰਗੀ ਤਿੰਨ ਗੁਣਾ ਵੱਧ ਲੱਗੀ ਆ। ਇੱਕ ਪਾਸੇ ਤਾਂ ਖੇਤੀਬਾੜੀ ਮੰਤਰੀ ਸਾਹਿਬ ਬੜੀ ਕੋਸ਼ਿਸ਼ ਕਰ ਰਹੇ ਨੇ, ਚੰਗੀ ਗੱਲ ਆ ਕਿ ਫਸਲੀ ਵਿਭਿੰਨਤਾ ਲੈ ਕੇ ਆਉਣੀ, ਕ੍ਰੌਪ ਡਾਈਵਰਸਿਫਿਕੇਸ਼ਨ ਲੈ ਕੇ ਆਉਣੀ ਆ। ਅੱਜ ਉਹਨਾਂ ਦਾ ਬਿਆਨ ਆਇਆ ਕਿ 17,500 ਪਰ ਏਕੜ ਅਸੀਂ ਆਪਣੇ ਕਿਸਾਨਾਂ ਨੂੰ ਦੇਵਾਂਗੇ ਜਿਹੜੇ ਝੋਨਾ ਨਹੀਂ ਲਾਉਣਗੇ, ਝੋਨਾ ਜਿਹੜਾ ਆਪਣੇ ਘਟਾਉਣਗੇ, ਉਹ ਤਕਰੀਬਨ 7000 ਪਰ ਏਕੜ ਆਉਂਦਾ ਆ। ਇਹ ਤਾਂ ਬਹੁਤ ਥੋੜ੍ਹੀ ਰਕਮ ਆ, ਪਰ ਤੁਸੀਂ ਹੁਣ ਤਾਂ ਝੋਨਾ ਲੱਗ ਹੀ ਗਿਆ, ਤਕਰੀਬਨ 90-95% ਝੋਨਾ ਲੱਗ ਗਿਆ ਤੇ ਤੁਸੀਂ ਹੁਣ ਇਹ ਸਕੀਮ ਸ਼ੁਰੂ ਕਰਨ ਜਾ ਰਹੇ ਹੋ। ਕਿਸਾਨ ਤੁਹਾਡੇ ਤੇ ਇਸ ਗੱਲ ਦਾ ਇਤਰਾਜ਼ ਕਰਦੇ ਆ, ਸਾਨੂੰ ਵੀ ਰੋਸ ਆ ਕਿ ਐਗਰੀਕਲਚਰ ਪਾਲਿਸੀ ਬਣਨੀ ਚਾਹੀਦੀ ਆ ਪੰਜਾਬ ਵਾਸਤੇ, ਜਿਹੜੀ ਲੌਂਗ ਟਰਮ ਪਾਲਿਸੀ ਹੋਵੇ। ਤੁਸੀਂ ਜੇ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਆੜ ਹੇਠ ਕਿਸਾਨਾਂ ਨੂੰ ਆਪਣੇ ਕਹਿਣਾ ਚਾਹੁੰਦੇ ਆ, ਕਿਸਾਨਾਂ ਨੂੰ ਤੁਸੀਂ ਇਹ ਪ੍ਰੇਰਨਾ ਕਰਨਾ ਚਾਹੁੰਦੇ ਆ ਕਿ ਤੁਸੀਂ ਫਸਲਾਂ ਹੋਰ ਲਾਓ, ਦਾਲ ਲਾਓ ਜਾਂ ਆਪਣੇ ਆਇਲ ਸੀਡਸ ਲਾਓ ਤੇ ਆਪਣੇ ਝੋਨਾ ਘਟਾਓ, ਤੇ ਫਿਰ ਇਹ ਪਹਿਲਾਂ ਚਾਹੀਦਾ ਜੀ ਤੁਹਾਨੂੰ ਕਰਨਾ, ਆਪਣੇ ਪੰਜਾਬ ਦਾ ਜਿਹੜਾ ਜ਼ਮੀਨੀ ਥੱਲੇ ਜਿਹੜਾ ਪਾਣੀ ਹੈ, ਜ਼ਮੀਨੀ ਪਾਣੀ ਇੰਨਾ ਘਟ ਗਿਆ, ਜੇ ਆਪਾਂ ਸਾਂਭਿਆ ਨਾ ਤੇ ਫਿਰ ਦੱਸੋ ਇਹ ਪੰਜਾਬ ਦੀ ਧਰਤੀ ਆਪਣੇ ਰੇਗਿਸਤਾਨ ਬਣਨ ਜਾ ਰਹੀ ਆ, ਆਪਣੇ ਡਿਜ਼ਰਟੀਫਿਕੇਸ਼ਨ ਹੋਣ ਲੱਗਾ ਆ ਪੰਜਾਬ ਦਾ, ਡੈਜ਼ਰਟ ਬਣਨ ਜਾ ਰਿਹਾ ਪੰਜਾਬ। ਤੇ ਫਿਰ ਦੱਸੋ ਸਰਕਾਰ ਅੱਜ ਜਿਵੇਂ ਕਹਿੰਦੇ ਆ, ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ। ਅੱਜ ਝੋਨਾ ਲੱਗ ਗਿਆ ਤੇ ਹੁਣ ਕਹਿੰਦੇ ਜੀ ਤੁਸੀਂ ਆਪਣੇ ਝੋਨਾ ਨਾ ਲਾਓ, ਝੋਨਾ ਤਕਰੀਬਨ ਲੱਗ ਹੀ ਗਿਆ। ਸੋ ਇਹ ਸਾਰੀਆਂ ਇਹਨਾਂ ਦੀਆਂ ਪਾਲਿਸੀਆਂ ਬਹੁਤ ਗਲਤ ਤਰੀਕੇ ਨਾਲ ਲਾਗੂ ਹੋ ਰਹੀਆਂ। ਇਹਨਾਂ ਨੂੰ ਲੌਂਗ ਟਰਮ ਪਾਲਿਸੀ ਬਣਾਉਣੀ ਚਾਹੀਦੀ ਆ ਖੇਤੀਬਾੜੀ ਵਾਸਤੇ ਪੰਜਾਬ ਸਰਕਾਰ ਨੂੰ। ਤੇ ਖਾਸ ਤੌਰ ਤੇ ਜਿਹੜਾ ਜ਼ਮੀਨੀ ਦਾ ਪਾਣੀ ਆ, ਗਰਾਊਂਡ ਵਾਟਰ ਟੇਬਲ ਆ, ਉਹ ਬਹੁਤ ਥੱਲੇ ਚਲਾ ਗਿਆ, ਉਹਦਾ ਧਿਆਨ ਰੱਖਣਾ ਚਾਹੀਦਾ। ਤੇ ਜੇ ਆਪਾਂ ਸਾਂਭਿਆ ਨਾ ਤੇ ਬਹੁਤ ਵੱਡਾ ਖਤਰਾ ਆ ਪੰਜਾਬ ਦੇ ਅੱਗੇ, ਜਿਹੜਾ ਕਿ ਹਰ ਪੰਜਾਬੀ ਜਿਸ ਗੱਲ ਤੋਂ ਚਿੰਤਤ ਆ। ਪਿੱਛੇ ਜਿਹੇ ਡੀਏਪੀ ਦਾ ਸਕੈਮ ਹੋਇਆ ਤੇ ਕਿੰਨੀਆਂ ਸੁਸਾਇਟੀਆਂ ਨੂੰ ਜਿਹੜੀ ਆਪਣੀ ਡੀਏਪੀ ਗਈ, ਜਿਹਦੇ ਚ ਮਿਲਾਵਟ ਸੀਗੀ, ਸਪੂਰੀਅਸ ਡੀਏਪੀ ਚਲ ਗਈ, ਤੇ ਉਹ ਡੀਏਪੀ ਵਿਕ ਗਈ ਸੁਸਾਇਟੀਆਂ ਨੂੰ, ਉਹਦੇ ਸੈਂਪਲ ਭਰੇ ਗਏ ਤੇ 60% ਸੈਂਪਲ ਫੇਲ ਹੋ ਗਏ। ਤੇ ਦੋ ਤਿੰਨ ਕੰਪਨੀਆਂ ਸੀਗੀਆਂ ਜਿਨ੍ਹਾਂ ਨੂੰ ਬਚਾਉਣ ਦੀ ਖਾਤਰ ਕਈ ਅਫਸਰ ਵੀ ਆਪਣੇ ਕੋਸ਼ਿਸ਼ ਕਰ ਰਹੇ ਆ, ਪਰ ਫੇਰ ਨੁਕਸਾਨ ਕਿਹਦਾ ਹੋਇਆ? ਨੁਕਸਾਨ ਪੰਜਾਬ ਦੇ ਕਿਸਾਨਾਂ ਦਾ ਹੋਇਆ। ਤੇ ਸਰਕਾਰ ਤਾਂ ਸੁੱਤੀ ਪਈ ਆ। ਦੱਸੋ ਤੁਸੀਂ, ਖਾਦ ਵੀ 2 ਨੰਬਰ ਦੀ ਆਪਣੇ ਵਿਕ ਰਹੀ ਆ ਤੇ ਆਪਣੇ ਮੂੰਗੀ ਦੇ ਐਮਐਸਪੀ ਨਹੀਂ ਦੇ ਰਹੇ, ਝੋਨੇ ਨੂੰ ਤੁਸੀਂ ਜੋ ਲੱਗ ਗਿਆ ਤੇ ਕਹਿੰਦੇ ਝੋਨਾ ਹੁਣ ਨਾ ਲਾਓ, ਤੇ ਫਿਰ ਦੱਸੋ ਸਰਕਾਰ ਕਿਵੇਂ ਚਲਾ ਰਹੇ ਹੋ? ਕੋਈ ਹੈ ਪਾਲਿਸੀ, ਕੋਈ ਹੈ ਪ੍ਰੋਗਰਾਮ, ਕੋਈ ਹੈ ਤੁਹਾਡੀ ਸਟ੍ਰੈਟਜੀ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਸਤੇ? ਬਿਲਕੁਲ ਸਾਨੂੰ ਕੋਈ ਨਹੀਂ ਦਿਸ ਰਹੀ। ਨਸ਼ਾ ਜਿਹੜਾ ਬਹੁਤ ਵੱਡੀ ਚਿੰਤਾ ਆ ਅੱਜ ਦੇ ਸਮੇਂ 'ਚ, ਰੋਜ਼ ਆਪਾਂ ਦੇਖਦੇ ਫੋਟੋਆਂ ਵਿਚਾਰੇ ਨੌਜਵਾਨਾਂ ਦੀਆਂ, ਆਪਣੇ ਪਿਕਚਰਸ ਆਉਂਦੀਆਂ ਆ ਪ੍ਰੈਸ ਵਿੱਚ, ਤੇ ਨਸ਼ਾ ਖਾ ਕੇ, ਕੋਈ ਟੀਕੇ ਲਾ ਕੇ ਓਵਰਡੋਜ਼ ਨਾਲ ਜਾਨਾਂ ਜਾ ਰਹੀਆਂ ਆ। ਤੇ ਸਰਕਾਰ ਠੀਕ ਆ, ਬੜੇ ਵੱਡੇ ਵੱਡੇ ਟਾਰਗੇਟ ਆਪਣੇ ਰੇਜ਼ ਕਰਦੀ ਆ ਜਾਂ ਆਪਣੇ ਉਹ ਬਣਾਉਂਦੀ ਆ ਜਿਹੜੇ ਹੈਗੇ ਆ ਆਪਣੇ ਟਾਰਗੇਟ ਕਿ ਅਸੀਂ 15 ਅਗਸਤ ਨੂੰ ਤੱਕ ਪੰਜਾਬ ਤੋਂ ਨਸ਼ਾ ਅਸੀਂ ਖਤਮ ਕਰ ਦਿਆਂਗੇ। 15 ਅਗਸਤ ਆ ਗਿਆ, ਹੁਣ ਤਾਂ ਰਹਿ ਹੀ ਸਾਰੇ ਆਪਣੇ 20 ਦਿਨ, 25 ਦਿਨ 15 ਅਗਸਤ ਗਏ ਆ, ਰਹਿ ਗਏ ਆ, ਤੇ ਨਸ਼ਾ ਤਾਂ ਕਿਤੇ ਨਹੀਂ ਘਟ ਰਿਹਾ, ਕਿਤੇ ਲੁੱਟਾਂ ਖੋਹਾਂ ਨਹੀਂ ਘਟ ਰਹੀਆਂ। ਤੇ ਫਿਰ ਹੁਣ ਇਹਨੂੰ ਕਿਹਨੂੰ ਆਪਾਂ ਕਸੂਰਵਾਰ ਠਹਿਰਾਈਏ? ਪੰਜਾਬ ਸਰਕਾਰ ਕੋਲ 2.5 ਸਾਲ ਤੱਕ ਤਾਂ ਨਸ਼ਾ ਆਪਣੇ ਖਤਮ ਨਹੀਂ ਹੋਇਆ ਤੇ 15 ਅਗਸਤ ਦਾ ਜਿਹੜਾ ਟਾਰਗੇਟ ਇਹਨਾਂ ਨੇ ਬੜਾ ਲੰਬਾ ਰੱਖਿਆ ਸੀਗਾ, ਔਰ ਉਹਦੇ ਵਿੱਚ ਹੁਣ ਕਿਤੇ ਕਿਤੇ ਪੁਲਿਸ ਜਾਂਦੀ ਹੈ ਪਿੰਡਾਂ 'ਚ, ਬੈਠ ਕੇ ਗੱਲ ਕਰਦੀ ਆ, ਪਰ ਜਦੋਂ ਕੋਈ ਵਿਅਕਤੀ ਪੁਲਿਸ ਨੂੰ ਜਾ ਕੇ ਦੱਸਦਾ ਆ ਕਿ ਸਾਡੇ ਪਿੰਡ ਆ ਤਿੰਨ ਬੰਦੇ, ਪੰਜ ਬੰਦੇ ਨਸ਼ਾ ਵੇਚਦੇ ਆ, ਤੇ ਕੋਈ ਉੱਥੇ ਨਹੀਂ ਜਾਂਦਾ, ਕੋਈ ਉਹਨਾਂ ਨੂੰ ਫੜਦਾ ਨਹੀਂਗਾ। ਉਲਟਾ ਜਿਹੜਾ ਬੰਦਾ ਜਾ ਕੇ ਦੱਸਦਾ ਪੁਲਿਸ ਨੂੰ, ਉਹਦੇ ਤੇ ਦਬਾਅ ਪਾਉਣ ਲੱਗ ਪੈਂਦੇ ਆ ਨਸ਼ੇ ਦੇ ਤਸਕਰ ਕਿ ਤੂੰ ਸਾਡਾ ਨਾਂ ਫਲਾਣੇ ਥਾਣੇ, ਫਲਾਣੇ ਡਿਪਟੀ ਕੋਲ ਲੈ ਕੇ ਆਇਆ। ਤੇ ਦੱਸੋ ਲੋਕ ਫਿਰ ਕਿਉਂ ਆਪਣੇ ਅੱਗੇ ਹੋ ਕੇ ਕਿਉਂ ਪੁਲਿਸ ਦਾ ਸਾਥ ਦੇਣਗੇ, ਕਿਉਂ ਸਰਕਾਰ ਦੀ ਮਦਦ ਕਰਨਗੇ? ਇਹ ਹਾਲ ਆ ਨਸ਼ੇ ਦਾ, ਜਿਹੜਾ ਬੜਾ ਚਿੰਤਾਜਨਕ ਆ। ਬਹੁਤ ਵੱਡਾ ਕ੍ਰਾਈਸਿਸ ਡਰੱਗ ਦਾ ਪੰਜਾਬ ਦੇ ਉੱਪਰ। ਪੰਜਾਬ ਦੀ ਸਾਰੀ ਜਿਹੜੀ ਅਵਸਥਾ ਆ, ਜਿਹੜਾ ਸਾਰਾ ਲਾਅ ਐਂਡ ਆਰਡਰ ਆ, ਜਾਂ ਜਿਹੜਾ ਰਹਿਣਾ ਬਹਿਣਾ ਪੰਜਾਬੀਆਂ ਦਾ ਅੱਜ ਬੜੇ ਆਪਣੇ ਖਤਰੇ ਹੇਠ ਆ ਗਿਆ। ਬਹੁਤ ਸਾਰੇ ਪਰਿਵਾਰ ਸ਼ਹਿਰਾਂ 'ਚੋਂ, ਪਿੰਡਾਂ ਵਿੱਚੋਂ ਵੀ ਆਪਣੇ ਬੱਚੇ ਬਾਹਰ ਭੇਜ ਕੇ ਪ੍ਰਵਾਸ ਕਰ ਗਏ ਕਿ ਇੱਥੇ ਕੋਈ ਸਾਡੀ ਆਪਣੀ ਜਾਨ ਮਾਲ ਦੀ ਕੋਈ ਰਾਖੀ ਨਹੀਂ ਗੀ। ਇਹ ਹਾਲ ਹੋ ਗਿਆ ਪੰਜਾਬ ਦਾ। ਤੇ ਤੁਸੀਂ ਹਰਿਆਣੇ ਜਾਂਦੇ ਹੋ, ਆਮ ਆਦਮੀ ਪਾਰਟੀ ਵਾਲੇ ਉੱਥੇ ਜਾ ਕੇ ਕਹਿੰਦੇ ਹੋ ਸਾਡੀਆਂ ਪੰਜ ਗਰੰਟੀਆਂ, ਉਹੀ ਗਰੰਟੀਆਂ ਜਿਹੜੀਆਂ ਪੰਜਾਬ ਦੀਆਂ, ਉਹੀ ਗਰੰਟੀ ਉੱਥੇ ਦਿੰਦੇ ਹੋ। ਪਹਿਲਾਂ ਤੁਹਾਨੂੰ ਅਸੀਂ ਪੁੱਛਦੇ ਹਾਂ, ਹਰਿਆਣੇ ਵਾਲੇ ਚਲੋ ਉਹ ਤਾਂ ਬੜੇ ਸਿਆਣੇ ਆ, ਕੋਈ ਐਮਪੀ ਨਹੀਂ ਬਣਿਆ ਉੱਥੋਂ ਆਮ ਆਦਮੀ ਪਾਰਟੀ ਦਾ। ਤੇ ਹੁਣ ਜਿਹੜੀ ਸੁਨੀਤਾ ਕੇਜਰੀਵਾਲ, ਜਿਹੜੇ ਕਹਿੰਦੇ ਸੀ ਪਰਿਵਾਰਵਾਦ 'ਚ ਨਹੀਂ ਅਸੀਂ ਆਪਣੇ ਮੰਨਦੇ, ਉਹ 'ਚ ਵਿਸ਼ਵਾਸ ਨਹੀਂ ਕਰਦੇ, ਹੁਣ ਸੁਨੀਤਾ ਕੇਜਰੀਵਾਲ ਕਿਉਂ ਮੋਹਰੇ ਆ? ਹੁਣ ਬਾਕੀ ਦੇ ਲੀਡਰ ਕਿਉਂ ਨਹੀਂ ਮੋਹਰੇ ਹੁੰਦੇ? ਹੁਣ ਉਹਦੀ ਘਰ ਵਾਲੀ ਲੈ ਆਂਦੀ ਮੋਹਰੇ ਹਰ ਵੇਲੇ। ਪੰਜਾਬ ਵਿੱਚ ਵੀ ਉਹੀ ਤੇ ਹਰਿਆਣੇ ਵਿੱਚ ਵੀ ਉਹੀ। ਤੇ ਤੁਸੀਂ ਪੰਜ ਗਰੰਟੀਆਂ ਆ ਪਰਸੋਂ ਦੇ ਕੇ ਆਏ ਹੋ ਹਰਿਆਣੇ ਨੂੰ। ਇਹ ਦੱਸੋ ਕਿ 1000 ਰੁਪਈਆ ਇੱਥੇ ਤਾਂ ਮਿਲਿਆ ਨਹੀਂ ਬੀਬੀਆਂ ਨੂੰ, ਤੇ ਇੱਥੇ ਜਿਹੜਾ 1000 ਰੁਪਈਆ ਤੁਸੀਂ ਇੱਥੇ ਕਿਹਾ ਤੇ ਉਹੀ ਹਰਿਆਣੇ 'ਚ ਕਹਿਣ ਜਾ ਰਹੇ ਹੋ, ਤੇ ਹਰਿਆਣੇ ਦੀ ਬੀਬੀਆਂ ਕਿਉਂ ਤੁਹਾਡੀ ਗੱਲ ਮੰਨਣਗੀਆਂ? ਬਿਲਕੁਲ ਕੋਰਾ ਝੂਠ ਬੋਲਦੇ ਆ, ਜੋ ਕਹਿੰਦੇ ਆ ਉਹ ਤੋਂ ਕੋਹਾਂ ਦੂਰ ਇਹ ਆਪਣੇ ਕਰਦੇ ਆ। ਬਿਲਕੁਲ ਇਹਨਾਂ ਦੀ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਆ ਆਮ ਆਦਮੀ ਪਾਰਟੀ ਦੀ, ਤੇ ਪੰਜਾਬ ਦੇ ਲੋਕਾਂ ਨੇ ਦੇਖ ਲਿਆ। ਤੇ ਦੂਸਰੇ ਪਾਸੇ ਕਹਿੰਦੇ ਬਿਜਲੀ ਫ੍ਰੀ, ਬਿੱਲ ਫ੍ਰੀ ਸਾਰੇ। ਪੰਜਾਬ ਦਾ ਜਿਹੜਾ ਸਬਸਿਡੀ ਬਿੱਲ ਮੇਰੇ ਖਿਆਲ 25,000, 27,000 ਕਰੋੜ ਰੁਪਈਆ ਇਸ ਵੇਲੇ ਖੜਾ ਹੋ ਗਿਆ। ਤੇ ਪੈਸੇ ਦੱਸੋ ਕਿੱਥੋਂ ਲੈ ਕੇ ਆਉਣੇ ਆ? ਬਿਜਲੀ ਆ ਨਹੀਂ ਰਹੀ, ਪਾਵਰ ਕੱਟ ਲੱਗਣ ਲੱਗ ਪਏ ਆ, ਥਰਮਲ ਪਲਾਂਟ ਚੱਲਦੇ ਨਹੀਂਗੇ, ਉਹਨਾਂ ਤੇ ਬੜਾ ਕ੍ਰਾਈਸਿਸ ਆ। ਥਰਮਲ ਪਲਾਂਟਾਂ ਤੇ ਉਹਨਾਂ ਦੀ ਕਪੈਸਿਟੀ ਪੂਰੀ ਯੂਟਿਲਾਈਜ਼ ਨਹੀਂ ਹੋ ਰਹੀ ਕਰਕੇ ਪੈਸਾ ਹੀ ਨਹੀਂ ਪਾਵਰਕਾਮ ਕੋਲ, ਸਰਕਾਰ ਕੋਲ। ਉਹਨਾਂ ਨੂੰ ਆਪਣੇ ਸਬਸਿਡੀ ਦੇਣ ਨੂੰ, ਪੈਸੇ ਦੇਣ ਨੂੰ ਆਪਣੇ ਪਾਵਰਕਾਮ ਨੂੰ ਹੈ ਨਹੀਂਗੇ ਆਪਣੇ ਰਿਸੋਰਸਸ ਪੰਜਾਬ ਸਰਕਾਰ ਕੋਲ। ਸੋ ਇਸ ਫਰੰਟ ਤੇ ਵੀ ਹੁਣ ਜਦ ਮੀਂਹ ਨਹੀਂ ਪਿਆ, ਜਦੋਂ ਅੱਗੇ ਮੀਂਹ ਪੈਂਦਾ ਸੀ ਤੇ ਬਿਜਲੀ ਦੀ ਖਪਤ ਘਟ ਜਾਂਦੀ ਸੀਗੀ, ਉਦੋਂ ਠੀਕ ਆ ਬਿਜਲੀ ਆ ਜਾਂਦੀ ਸੀ, ਜਦੋਂ ਆਈ ਕਵਾਂਗੇ ਆ ਜਾਂਦੀ ਸੀਗੀ। ਇਸ ਵਾਰੀ ਮੌਨਸੂਨ ਡੈਫੀਸਿਟ ਆ, ਬਹੁਤ ਘੱਟ ਮੀਂਹ ਪਿਆ ਪੰਜਾਬ 'ਚ ਜਾਂ ਉੱਤਰ ਭਾਰਤ ਵਿੱਚ, ਤੇ ਹੁਣ ਬਿਜਲੀ ਆ ਹੀ ਨਹੀਂ ਰਹੀ।
ਝੋਨੇ ਦੇ ਖੇਤ ਸੁੱਕੇ ਪਏ ਆ। ਜੇ ਇਹੀ ਹਾਲ ਰਿਹਾ, ਝੋਨਾ ਸੁੱਕ ਜਾਣਾ, ਉੱਥੇ ਝੋਨੇ ਦੇ ਨਾਲ ਕੱਖ ਉੱਗ ਜਾਣਾ ਆ ਤੇ ਕਿਸਾਨਾਂ ਤੇ ਹੋਰ ਦੁੱਗਣਾ ਤਿੱਗਣਾ ਬੋਝ ਪੈਣਾ। ਤੇ ਇਹ ਸਾਰੀ ਜ਼ਿੰਮੇਵਾਰੀ ਹੈਗੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਅਖੀਰ 'ਚ ਅਸੀਂ ਜਿਹੜੀ ਬੀਬੀ ਜੀ ਨੇ ਗੱਲ ਕੀਤੀ ਆ, ਜੋ ਸਾਰੇ ਦੁਨੀਆ 'ਚ ਬੈਠੇ ਪੰਜਾਬੀ ਪੰਥ ਦਰਦੀ ਇਹ ਸਾਰੇ ਟੇਕ ਲਾ ਕੇ ਬੈਠੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ, ਜਥੇਦਾਰ ਸਾਹਿਬ ਸਿੰਘ ਸਾਹਿਬਾਨਾਂ ਦੇ ਉੱਪਰ। ਦੇਖੋ, ਸਾਨੂੰ ਸਾਰਿਆਂ ਨੂੰ ਬੜੀ ਆਸ ਉਮੀਦ ਆ ਕਿ ਸਿੰਘ ਸਾਹਿਬ ਤੇ ਉਹਨਾਂ ਦੇ ਸਾਰੇ ਜਿਹੜੇ ਸਿੰਘ ਸਾਹਿਬਾਨ ਨੇ, ਜਥੇਦਾਰ ਸਾਹਿਬਾਨ ਨੇ, ਉਹ ਜਿਹੜੀ ਸੰਗਤ ਦੀ ਭਾਵਨਾ ਆ ਤੇ ਜਿਹੜੀ ਸਿੱਖ ਪੰਥ ਦੀ ਪਰੰਪਰਾ ਆ, ਉਹਦੇ ਮੁਤਾਬਕ ਇਹ ਜਿਹੜਾ ਸਾਰਾ ਅਕਾਲ ਤਖਤ ਸਾਹਿਬ ਕੋਲ ਜਿਹੜਾ ਅਸੀਂ ਬੇਨਤੀ ਕਰਕੇ ਆਏ ਆ, ਜੋ ਸਾਡੇ ਕੋਲੋਂ ਬੱਜਰ ਗੁਨਾਹ ਹੋਏ, ਗਲਤੀਆਂ ਹੋਈਆਂ, ਉਹਦੇ ਮੁਤਾਬਕ ਸੰਗਤ ਨੂੰ ਆਸ ਹੈ ਕਿ ਫੈਸਲਾ ਸਿੰਘ ਸਾਹਿਬਾਨ ਉਹਦੇ ਮੁਤਾਬਕ ਕਰਨਗੇ, ਸਿੱਖ ਪਰੰਪਰਾਵਾਂ ਨੂੰ ਮੁੱਖ ਰੱਖਦੇ ਹੋਏ। ਤੇ ਜੋ ਭਾਵਨਾ ਆ ਸਿੱਖ ਸੰਗਤ ਦੀ ਇੱਥੇ ਪੰਜਾਬ ਵਿੱਚ, ਇੰਡੀਆ 'ਚ ਜਾਂ ਬਾਕੀ ਬਾਹਰਲੇ ਦੇਸ਼ਾਂ ਵਿੱਚ ਵੀ, ਸਾਰੇ ਲੋਕ ਅੱਜ ਇਸ ਗੱਲ ਦੀ ਟੇਕ ਲਾ ਕੇ ਬੈਠੇ ਆ ਕਿ ਇਹ ਜਿਹੜਾ ਇਸ ਵੇਲੇ ਸੰਕਟ ਆ ਸਿੱਖ ਪੰਥ ਦੇ ਉੱਪਰ, ਅੱਜ ਅਸੀਂ ਆਈਸੋਲੇਟ ਹੋ ਗਏ, ਸਿੱਖਾਂ ਚੋਂ ਅਸੀਂ ਨਿਖੇੜੇ ਗਏ। ਕਿਉਂ? ਕਰਕੇ ਸਾਡੇ ਤੋਂ ਬਹੁਤ ਵੱਡੇ ਗੁਨਾਹ ਹੋਏ, ਅਸੀਂ ਗੁਨਾਹਾਂ ਦਾ ਪਸ਼ਚਾਤਾਪ ਸਮੇਂ ਸਿਰ ਨਹੀਂ ਕਰ ਸਕੇ। ਪਰ ਹੁਣ ਸਾਰਾ ਸਿੱਖ ਪੰਥ ਇਸ ਗੱਲ ਦੀ ਆਸ ਕਰਦਾ ਕਿ ਸਿੰਘ ਸਾਹਿਬਾਨ ਇਹ ਸਾਰੇ ਮਸਲੇ ਨੂੰ, ਅੱਗੇ ਵੀ ਬੜੀਆਂ ਉਦਾਹਰਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ, ਜਥੇਦਾਰ ਸਾਹਿਬ ਦੇ ਸਾਹਮਣੇ ਪਹਿਲਾਂ ਵੀ ਇੱਦਾਂ ਦੇ ਕਈ ਸਮੇਂ ਆਏ ਜਦੋਂ ਅਸੀਂ ਛੋਟੇ ਸੀ ਜਾਂ ਸਾਨੂੰ ਆਪਾਂ ਨੂੰ ਦੇਖਿਆ ਵੀ ਆਪਾਂ, ਜਾਂ ਪਹਿਲਾਂ ਚਲੋ ਪੁਰਾਣੀਆਂ ਸਿੱਖ ਇਤਿਹਾਸ ਵਿੱਚ ਕਈ ਇੱਦਾਂ ਦੀਆਂ ਉਦਾਹਰਨਾਂ ਨੇ। ਮਹਾਰਾਜਾ ਰਣਜੀਤ ਸਿੰਘ ਦੀ ਗੱਲ ਆਉਂਦੀ ਆ ਕਿ ਉਹਦੇ ਮੁਤਾਬਕ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਸਾਰਾ ਫੈਸਲਾ ਲੈਣਗੇ ਤਾਂ ਕਿ ਸਾਰਾ ਪੰਥ ਇਕੱਠਾ ਵੀ ਹੋ ਸਕੇ। ਮੈਂ ਪੰਥ ਦੀ ਗੱਲ ਕਰਦਾ, ਇਹ ਨਹੀਂ ਦੋ ਧੜੇ, ਚਾਰ ਧੜੇ, ਪੰਜ ਧੜੇ, ਸਾਰਾ ਜਿਹੜਾ ਪੰਥ ਆ, ਜਿਹੜਾ ਇੱਕ ਸੋਚ ਦੇ ਨਾਲ ਬੱਝਾ ਹੋਇਆ ਆ, ਉਹ ਸਾਰਾ ਪੰਥ ਇਕੱਠਾ ਹੋਵੇ, ਪੰਥਕ ਸ਼ਕਤੀ ਉੱਭਰੇ। ਤਾਂ ਜਿਹੜੇ ਅਸੀਂ ਅੱਜ ਆਪਣੇ ਚੈਲੰਜਸ ਫੇਸ ਕਰ ਰਹੇ ਹਾਂ, ਜਿਹੜੇ ਸਾਡੇ ਤੇ ਹਮਲੇ ਹੋ ਰਹੇ ਆ, ਜਿਹੜਾ ਸਾਨੂੰ ਕਮਜ਼ੋਰ ਕਰ ਰਹੇ ਨੇ, ਚਾਹੇ ਕੋਈ ਏਜੰਸੀ ਹੈ, ਚਾਹੇ ਕੋਈ ਸਰਕਾਰ ਆ ਜਾਂ ਕੋਈ ਸੰਸਥਾ ਆ, ਜਿਹੜੀ ਪੰਥ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਆ, ਤੇ ਅਸੀਂ ਤਾਂ ਆਪਣੇ ਆਪ ਨੂੰ ਕਮਜ਼ੋਰ ਆਪ ਹੀ ਕਰ ਲਿਆ। ਤੇ ਮੈਂ ਫਿਰ ਵੀ ਕਹਿਣਾ ਚਾਹੂੰਗਾ ਕਿ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਵੀ ਜਿਹੜੀ ਨਾ ਆਪਣਾ ਸੈਲਫ ਡਿਫੀਟਿੰਗ ਪਰਪਸ, ਬੈਠੇ ਆਪਣੇ ਸਾਰੇ ਆਏ ਹੋ ਤੁਸੀਂ, ਇਹ ਇਸ ਵੇਲੇ ਜੋ ਹਾਲਾਤ ਨੇ ਸਾਡੇ, ਅਸੀਂ ਇੱਕ ਸੈਲਫ ਡਿਫੀਟਿੰਗ ਉਹ 'ਚ ਮੋਡ 'ਚ ਚਲੇ ਗਏ ਹਾਂ। ਇੱਕ ਦੂਜੇ ਨੂੰ ਅਸੀਂ ਹਰਾਉਣਾ ਚਾਹੁੰਦੇ ਹਾਂ, ਅਸੀਂ ਇੱਕ ਦੂਜੇ ਦਾ ਸਾਥ ਨਹੀਂ ਦੇਣਾ ਚਾਹੁੰਦੇ। ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਜੇ ਅਸੀਂ ਕੋਈ ਗੱਲ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਆ ਤੇ ਅਸੀਂ ਇਹਨੂੰ ਆਰੰਭਣ ਜਾ ਰਹੇ ਹਾਂ ਤੇ ਅਸੀਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰ ਰਹੇ। ਕੋਈ ਸਾਡੀ ਵਿਅਕਤੀਗਤ ਦੀ ਕੋਈ ਸਾਡੀ ਲੜਾਈ ਨਹੀਂ, ਕਿਸੇ ਅਹੁਦੇ ਲਈ ਨਹੀਂ, ਕਿਸੇ ਆਪਣੇ ਉਹਦੀ ਨਹੀਂ, ਆਪਣੇ ਉਹ ਮਾਣ ਸਤਿਕਾਰ ਲਈ ਨਹੀਂ ਜਾਂ ਕੋਈ ਨਿੱਜੀ ਸਵਾਰਥ ਲਈ ਨਹੀਂ ਹੈਗੀ, ਨਾ ਸੀਗੀ। ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ, ਤਿਆਗ ਕਰਨ ਨੂੰ ਤਿਆਰ ਹਾਂ, ਪਰ ਅਕਾਲੀ ਦਲ ਦੇ ਸਾਰੀ ਲੀਡਰਸ਼ਿਪ ਨੂੰ, ਅਕਾਲੀ ਦਲ ਦੇ ਸਾਰੇ ਪੈਰੋਕਾਰਾਂ ਨੂੰ, ਸਿੱਖ ਪੰਥ ਦੇ ਦਰਦੀਆਂ ਨੂੰ ਇਹ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਮੁਹਿੰਮ ਦਾ ਜਿਹੜਾ ਲਹਿਰ ਦਾ, ਸੁਧਾਰ ਲਹਿਰ ਦਾ, ਇਹਦੇ ਵਿੱਚ ਸਾਡਾ ਸਾਥ ਦਿਓ ਤੇ ਆਪਾਂ ਸਾਰੇ ਇਕੱਠੇ ਹੋ ਕੇ ਸੰਗਤ ਕੋਲ ਜਾਈਏ, ਸੰਗਤ ਨੂੰ ਇਹ ਆਪਾਂ ਆਸ ਦਈਏ, ਸੰਗਤ ਨੂੰ ਦਾ ਵਿਸ਼ਵਾਸ ਜਿੱਤੀਏ, ਉਹਨਾਂ ਨੂੰ ਭਰੋਸਾ ਦਈਏ ਕਿ ਅਸੀਂ ਦੁਬਾਰਾ ਗਲਤੀਆਂ ਨਹੀਂ ਕਰਾਂਗੇ। ਅਸੀਂ ਬਹੁਤ ਆਪਣੇ ਅਸੂਲਾਂ ਤੇ ਚੱਲਾਂਗੇ। ਜਿਹੜੀ ਸਾਡੀ ਵਿਚਾਰਧਾਰਾ ਆ, ਉਹਨੂੰ ਪੂਰਾ ਉਹਦੇ ਤੇ ਆਪਣੇ ਖੜੇ ਹੋਵਾਂਗੇ ਤੇ ਜਿਹੜੀ ਸਾਡੀ ਪਰੰਪਰਾ ਆ, ਸਿਧਾਂਤ ਆ, ਬਿਲਕੁਲ ਅਸੀਂ ਉਹ ਤੋਂ 1 ਇੰਚ ਵੀ ਅਸੀਂ ਪਾਸੇ ਨਹੀਂ ਹਟਦੇ। ਜਿਹੜੀ ਪੁਰਾਤਨ ਸਾਡੇ ਅਸੂਲ ਸਨ, ਵਿਚਾਰਧਾਰਾ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ, ਉਹ ਮੁਕੰਮਲ ਤੌਰ ਤੇ ਉਹਨੂੰ ਲਾਗੂ ਕਰਾਂਗੇ। ਤੇ ਅਸੀਂ ਇਹ ਜਿਹੜੀ ਸੋਚ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਵੀ ਹੈ, ਅਗਾਂਹ ਵੀ ਇਹਨੂੰ ਹੋਰ ਤਕੜਾ ਕਰਾਂਗੇ। ਤੇ ਅਸੀਂ ਆਸ ਕਰਦੇ ਹਾਂ ਕਿ ਸਾਡਾ ਜਿਹੜਾ ਆਪਣੇ ਪੰਜਾਬੀ ਨੇ, ਜਿਹੜੇ ਪੰਥ ਦਰਦੀ ਨੇ ਤੇ ਆਪਣੇ ਸਾਰੀ ਸੰਗਤ ਆ, ਸਾਡਾ ਸਾਰਾ ਸਾਥ ਦੇਣਗੇ।